ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਚਲੋ ਜੀ, ਵੀਡੀਓ ਸ਼ੁਰੂ ਕਰ ਲਈਏ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਚੁੱਕਿਆ ਤੇ ਹੁਣ ਜਿਹੜਾ ਸੈਕੰਡ ਸੂਟ ਲੱਗੂਗਾ, ਚਲੋ ਜੀ ਫਿਰ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਦਿਖਾਉਣੇ ਆ ਵੀ ਕਿਹੜਾ ਵਰਕ ਕਰਨ ਲੱਗੇ ਆ। ਤੇ ਲਓ ਜੀ, ਫਾਈਨਲੀ ਸੂਟ ਆ ਜਿਹੜਾ ਆਪਣਾ ਇਹ ਵਾਲਾ ਕਲੀ ਵਰਕ ਵਾਲਾ ਸੈਕੰਡ, ਤੀਜਾ ਸੂਟ ਆ ਆਪਣਾ। ਤੇ ਲਓ ਜੀ, ਇਹਦੇ ਤੇ ਵੀ ਆਪਾਂ ਬਹੁਤ ਸੋਹਣੇ ਫਲਾਵਰ ਪਾ ਕੇ ਜਿਹੜਾ ਕਲੀਆਂ ਵਾਲਾ ਡਿਜ਼ਾਈਨ ਬਣਾਇਆ। ਤੇ ਲਓ ਜੀ, ਲਾਸਟ ਜੀ ਬਸ ਆਪਣੀ ਕਲੀ ਰਹਿੰਦੀ ਹੈ, ਬਸ ਇਹੀ ਵਾਲਾ ਹੈਗਾ ਜਿਹੜਾ ਆਪਾਂ ਪੂਰਾ ਕਰਨਾ। ਤੇ ਲਓ ਜੀ, ਥ੍ਰੈਡ ਬਦਲ ਦਈਏ ਤੇ ਫਿਰ ਜਿਹੜੇ ਸੂਟ ਆਪਣਾ ਇਹ ਵਾਲਾ ਕੰਪਲੀਟ ਹੋ ਜਾਊਗਾ। ਤੇ ਬਹੁਤ ਜ਼ਿਆਦਾ ਹੈਵੀ ਸੂਟ ਹੈ ਤੇ ਟੋਟਲੀ ਆਪਣਾ ਜਿਹੜਾ ਚਾਰ ਸੂਟਾਂ ਦਾ ਆਰਡਰ ਸੀ ਅੱਜ ਕੰਪਲੀਟ ਹੋ ਜਾਊਗਾ। ਤੇ ਲਓ ਜੀ, ਅੱਜ ਰਾਤ ਨੂੰ ਇਹਦੇ ਪ੍ਰੈਸ ਲਗਾ ਕੇ ਤੇ ਇਹਦੀ ਵੀਡੀਓ ਬਣਾ ਕੇ ਫਿਰ ਕੱਲ੍ਹ ਨੂੰ ਜਿਹੜੀ ਵੀਡੀਓ ਪ੍ਰੋਪਰ ਤੁਹਾਡੇ ਤੱਕ ਆਊਗੀ ਸਾਰੇ ਸੂਟਾਂ ਦੀ ਜੋ ਆਪਾਂ ਇਹ ਭੇਜਣੇ ਨੇ। ਤੇ ਲਓ ਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਓ ਕਿਉਂਕਿ ਬਹੁਤ ਹੀ ਪਿਆਰੇ ਪਿਆਰੇ ਕਲੀਆਂ ਵਾਲੇ ਸੂਟ ਨੇ। ਤੇ ਇੱਕ ਹੈਗਾ ਘੇਰਾ ਵਰਕ ਦਾ ਸੂਟ, ਨਵੇਂ ਜਿਹੇ ਡਿਜ਼ਾਈਨ ਨੇ ਹਨਾ। ਤੇ ਬਾਕੀ ਜਿਹੜੇ ਸੂਟਾਂ ਦੇ ਕਲਰ ਸੀ ਸਾਰੇ ਬਰਬਰੀ ਤੇ ਹੋ ਕੇ ਇਹ ਜਾ ਰਹੇ ਨੇ ਤੇ ਕਲਰ ਵੀ ਸੂਟਾਂ ਦੇ ਬਹੁਤ ਜ਼ਿਆਦਾ ਸੋਹਣੇ ਸੀ। ਤੇ ਬਾਕੀ ਜਿਹੜੇ ਤੁਸੀਂ ਡਿਜ਼ਾਈਨ ਦੀ ਗੱਲ ਕਰੀਏ, ਡਿਜ਼ਾਈਨ ਵੀ ਆਪਾਂ ਦੇਖੋ ਬਹੁਤ ਸੋਹਣੇ ਹਲਕੇ ਤੇ ਸੋਬਰ ਜਿਹੇ ਡਿਜ਼ਾਈਨ ਪਾ ਕੇ ਜਿਹੜੇ ਸੂਟ ਆ ਸਾਰੇ ਰੈਡੀ ਕੀਤੇ ਨੇ ਹਨਾ। ਤੇ ਬਾਕੀ ਆਪਣੇ ਇਹ ਕਸਟਮਰਾਂ ਨੂੰ ਕਿੱਦਾਂ ਦੇ ਲੱਗਦੇ ਆ, ਉਹਨਾਂ ਦਾ ਰਿਵਿਊ ਵੀ ਜਾਣਾਂਗੇ। ਤੇ ਚਲੋ ਜੀ, ਫਿਰ ਇਹ ਵਾਲੇ ਜਿਹੜੇ ਫਲਾਵਰ ਪਾ ਦਈਏ ਤੇ ਫਿਰ ਜਿਹੜੀ ਆਪਣੀ ਇਹ ਫੁੱਲ ਵੀਡੀਓ ਆ ਕੰਪਲੀਟ ਸੂਟਾਂ ਦੀ, ਉਹ ਤੁਹਾਡੇ ਨਾਲ ਕਰਦੇ ਆ ਸ਼ੇਅਰ। ਤੇ ਲਓ ਜੀ, ਵੀਡੀਓ ਵਧੀਆ ਲੱਗੀ, ਵਰਕ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਆ ਕਰੋ। ਅੱਗੇ ਨਾਲੇ ਆਪਣੇ ਫੈਮਿਲੀ ਮੈਂਬਰ ਦੇ ਵਿੱਚ ਵੀ ਜ਼ਰੂਰ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਉਹ ਵੀ ਇਸ ਤਰ੍ਹਾਂ ਦੇ ਨਵੇਂ-ਨਵੇਂ ਵਰਕ ਦੇਖ ਸਕਣ। ਤੇ ਚਲੋ ਜੀ, ਵੀਡੀਓ ਨੂੰ ਇੱਥੋਂ ਹੀ ਕੰਟੀਨਿਊ ਕਰਾਂਗੇ। ਇਹ ਸਾਰਾ ਵਰਕ ਪੂਰਾ ਕਰ ਦਈਏ ਤੇ ਜਿਹੜਾ ਫਰੇਮ ਉਤਾਰ ਦਈਏ, ਫਿਰ ਤੁਹਾਨੂੰ ਪੂਰੇ ਸੂਟ ਦੀ ਲੁੱਕ ਵਿਖਾਉਣੀ ਆ ਵੀ ਆਪਣੀ ਕਿਸ ਤਰ੍ਹਾਂ ਦਾ ਸੂਟ ਜਿਹੜਾ ਇਹ ਤਿਆਰ ਹੋਊਗਾ। ਤੇ ਹਾਂਜੀ, ਸੂਟ ਜਿਹੜੇ ਆਪਣੇ ਦੇਖੋ ਪੈਕ ਹੋ ਚੁੱਕੇ ਆ ਤੇ ਹੁਣ ਆਪਾਂ ਤੁਹਾਨੂੰ ਸਾਰੇ ਸੂਟ ਜਿਹੜੇ ਦਿਖਾਉਣੇ ਆ ਵੀ ਆਪਣੇ ਸੂਟ ਕਿਹੜੇ ਨੇ, ਕਿਉਂਕਿ ਸਵੇਰੇ ਇਹਨਾਂ ਨੂੰ ਆਪਾਂ ਜਿਹੜਾ ਡਿਲੀਵਰ ਕਰ ਦੇਣਾ। ਤੇ ਸੂਟ ਜਿਹੜੇ ਆਪਣੇ ਜਾ ਰਹੇ ਨੇ ਕੋਟ ਸ਼ਮੀਰ। ਤੇ ਲਓ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਬਣ ਕੇ ਤਿਆਰ ਹੋਏ ਨੇ। ਇੱਕ ਇੱਕ ਸੂਟ ਕਰਕੇ ਤੁਹਾਨੂੰ ਇਹਨਾਂ ਦਾ ਵਿਖਾਉਣੇ ਆ ਕਲਰ ਤੇ ਡਿਜ਼ਾਈਨ। ਬਾਕੀ ਜਿਹੜੀਆਂ ਵੀਡੀਓ ਤੁਸੀਂ ਇਹਨਾਂ ਦੀਆਂ ਵੇਖੀਆਂ ਹੋਈਆਂ। ਲਓ ਜੀ, ਫਸਟ ਸੂਟ ਸੀ ਜਿਹੜਾ ਆਪਾਂ ਇਸ ਤਰ੍ਹਾਂ ਘੇਰੇ ਵਰਕ ਦਾ ਰੈਡੀ ਕੀਤਾ ਸੀ, ਇਸੇ ਤਰ੍ਹਾਂ ਇਹਦੇ ਬਾਜੂ ਤੇ ਵਰਕ ਕੀਤਾ ਤੇ ਬਹੁਤ ਹੀ ਸੋਹਣਾ ਹਲਕਾ ਜਿਹਾ ਦੇਖੋ ਸਿੰਪਲ ਸੋਬਰ ਜਿਹਾ ਵਰਕ ਜਿਹੜਾ ਆਪਾਂ ਇੱਥੇ ਸੂਟ ਨੂੰ ਦਿੱਤਾ ਸੀ ਤੇ ਬਹੁਤ ਪਿਆਰਾ ਸੂਟ ਜਿਹੜਾ ਬਣ ਕੇ ਤਿਆਰ ਹੋਇਆ ਸੀ। ਲਓ ਜੀ, ਇਹ ਇੱਕ ਘਰ ਦੇ ਸੂਟ ਨੇ ਸਾਰੇ ਤੇ ਆਪਾਂ ਨੂੰ ਜਿਹੜਾ ਇਹ ਆਰਡਰ ਆਇਆ ਸੀ। ਤੇ ਲਓ ਜੀ, ਸੈਕਿੰਡ ਸੂਟ ਦੀ ਗੱਲ ਕਰਾਂਗੇ। ਇਹ ਵਾਲਾ ਹੈਗਾ ਮਰੂਨ ਕਲਰ ਦਾ ਸੂਟ। ਇਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ, ਹਾਂ ਦੇਖੋ ਉੱਠ ਕੇ ਆਇਆ ਹੈ ਨਾ। ਤੇ ਇਸ ਦਾ ਡਿਜ਼ਾਈਨ ਵੀ ਕਲੀ ਵਰਕ ਵਾਲਾ ਤੁਹਾਨੂੰ ਆਪਾਂ ਦਿਖਾਈ ਚੁੱਕੇ ਹਾਂ। ਤੇ ਲਓ ਜੀ, ਇਹਦੇ ਵਿੱਚ ਆਪਾਂ ਆਪਣਾ ਕਾਰਡ ਪਾਤਾ। ਤੇ ਗੱਲ ਕਰਾਂਗੇ ਤੀਸਰੇ ਸੂਟ ਦੀ। ਤੀਸਰਾ ਸੂਟ ਇਹ ਵਾਲਾ ਸੀਗਾ ਪਿੰਕ, ਜੋ ਕਿ ਦੋ ਸੂਟ ਇੱਕੋ ਜਿਹੇ ਕਲੀ ਵਰਕ ਦੇ ਰੈਡੀ ਹੋਏ ਸੀਗੇ ਹਨਾ।
ਤੇ ਇਹ ਵਾਲੇ ਸੂਟ ਬਹੁਤ ਸੋਹਣੇ ਸੀ। ਇਹਨਾਂ ਸੂਟਾਂ ਦੇ ਆਪਣੇ ਕੋਲੇ ਹਜੇ ਦੋ ਤਿੰਨ ਆਰਡਰ ਹੋਰ ਨੇ ਇਸੇ ਕਲਰ ਤੇ ਸੇਮ ਡਿਜ਼ਾਈਨ ਦੇ, ਤੇ ਬਾਕੀ ਉਹ ਆਪਾਂ ਦੇਖਾਂਗੇ ਵੀਡੀਓ 'ਚ, ਤੁਹਾਨੂੰ ਇੱਦਾਂ ਸੂਟ ਜਦੋਂ ਤਿਆਰ ਹੋਣਗੇ ਉਹ ਦਿਖਾ ਦਾਂਗੇ। ਤੇ ਬਾਕੀ ਸੂਟ ਦੇਖੋ, ਕੰਪਲੀਟ ਲੁੱਕ ਸੂਟਾਂ ਦੀ ਵੇਖ ਸਕਦੇ ਹੋ, ਬਹੁਤ ਸੋਹਣੇ ਬਣੇ ਆ। ਤੇ ਲਓ ਜੀ, ਇਹ ਵਾਲੇ ਚਾਰ ਸੂਟ ਆ ਜਿਹੜੇ ਆਪਣੇ ਅੱਜ ਸਵੇਰੇ ਨਿਕਲ ਜਾਣਗੇ। ਤੇ ਲਓ ਜੀ, ਤੁਹਾਨੂੰ ਇਹ ਸੂਟ ਆਪਣੇ ਕਿੱਦਾਂ ਦੇ ਲੱਗੇ, ਆਪਣੀ ਜਿਹੜੀ ਰਾਏ ਆ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੀ ਜਿਹਦੇ ਤੁਸੀਂ ਕਮੈਂਟ ਕਰਕੇ ਆਪਣੀ ਕੋਈ ਵੀ ਰਾਏ ਦਿੰਦੇ ਹੋ ਜਾਂ ਦੱਸਦੇ ਹੋ ਹਨਾ, ਜਾਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਆਪਣੇ ਸੂਟਾਂ ਨੂੰ, ਤਾਂ ਬਹੁਤ ਜਿਹੜਾ ਵਧੀਆ ਲੱਗਦਾ। ਤੇ ਲਓ ਜੀ, ਇਸ ਤਰ੍ਹਾਂ ਦਾ ਸਾਫ ਸੁਥਰਾ ਕੰਮ ਤੁਹਾਨੂੰ ਆਪਣਾ ਪਤਾ ਹੀ ਹੈ ਹਨਾ, ਕਿਉਂਕਿ ਬਹੁਤ ਦੂਰੋਂ ਦੂਰੋਂ ਭੈਣਾਂ ਜਿਹੜੀਆਂ ਆਪਣੇ ਨਾਲ ਜੁੜੀਆਂ ਹੋਈਆਂ ਨੇ। ਤੇ ਕਈ ਭੈਣਾਂ ਦੇ ਸੂਟ ਆ ਜਿਹੜੇ ਆਪਣੇ ਕੋਲ ਦੇਖੋ ਬਹੁਤ ਦੂਰ ਦੇ, ਜਿਵੇਂ ਕਿ ਆਪਣੇ ਕੋਲ ਇੱਕ ਉੜੀਸਾ ਦਾ ਆਇਆ ਹੋਇਆ ਹੈ ਨਾ, ਬਹੁਤ ਦੂਰ ਦਾ ਜਮਨਾ ਨਗਰ ਦਾ ਆਪਾਂ ਸੂਟ ਭੇਜ ਚੁੱਕੇ ਹਾਂ। ਤੇ ਇੱਕ ਆਪਣੇ ਕੋਲੇ ਕਲਕੱਤਾ ਦਾ ਸੂਟ ਪਿਆ ਰੈਡੀ ਹੋਇਆ, ਉਹ ਵੀ ਆਪਾਂ ਤੁਹਾਡੇ ਨਾਲ ਬਹੁਤ ਜਲਦ ਸ਼ੇਅਰ ਕਰਾਂਗੇ। ਤੇ ਲਓ ਜੀ, ਛੋਟੀ ਜਿਹੀ ਵੀਡੀਓ ਇਹਨਾਂ ਸੂਟਾਂ ਦੀ ਤੁਹਾਡੇ ਤੱਕ ਅੱਜ ਬਣਾ ਕੇ ਸ਼ੇਅਰ ਕੀਤੀ ਹੈ। ਤੇ ਲਓ ਜੀ, ਇਹ ਵੀਡੀਓ ਆਪਣੀ ਆਊਗੀ ਕੱਲ੍ਹ ਨੂੰ। ਤੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਜਿਹੜਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਬਾਕੀ ਕਲਰ ਜਿਹੜਾ ਚਾਰਟ ਹੁੰਦਾ ਉਹ ਆਪਾਂ ਤੁਹਾਨੂੰ ਭੇਜ ਦਿੰਦੇ ਹੁੰਦੇ ਆ। ਤੇ ਬਾਕੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਬਣੇ ਰਹੋ ਆਪਣੇ ਚੈਨਲ ਤੇ, ਨਾਲ ਹੀ ਆਪਣੀ ਇੰਸਟਾਗ੍ਰਾਮ ਆਈਡੀ Harman boutique 188 ਨੂੰ ਵੀ ਜਾ ਕੇ ਫੋਲੋ ਕਰ ਲਓ, ਉੱਥੇ ਵੀ ਆਪਣੀ ਜਿਹੜੀ ਸ਼ਾਰਟ ਵੀਡੀਓ ਡੇਲੀ ਪੈਂਦੀ ਰਹਿੰਦੀ ਹੈ। ਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ, ਤੇ ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਵਿੱਚ ਨਵਾਂ ਜਿਹਾ ਵਰਕ ਲੈ ਕੇ, ਨਵਾਂ ਜਿਹਾ ਕੰਮਕਾਰ ਲੈ ਕੇ। ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ।